ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘਸੀਟਪੁਰ ਆ ਗਿਆ ਸੱਜਣੋ ਤੇ ਜ਼ਿਲ੍ਹਾ ਆ ਗਿਆ ਗੁਰਦਾਸਪੁਰ, ਤੇ ਮੇਨ ਹਾਈਵੇ ਦੇ ਉੱਤੇ ਹੀ ਇਹ ਨਗਰ ਵਸਿਆ ਹੋਇਆ ਸੱਜਣੋ, ਘਸੀਟਪੁਰ। ਇਸ ਵੇਲੇ ਤੁਹਾਨੂੰ ਦਲਜੀਤ ਦੁਸਾਂਝ ਨਾਲ ਮਿਲਾਉਣ ਲੱਗੇ ਆ ਤੇ ਤਕਰੀਬਨ ਹੀ ਇਹਨਾਂ ਕੋਲੇ ਅੱਜ ਸਾਰਾ ਮਾਲ ਗੱਬਣਾ ਤੋਕੜਾ ਚੈੱਕ ਪਾਸ। ਤਿੰਨ ਵਰਲਡ ਬੋਲੇ ਆ, ਇਹ ਯਕੀਨ ਮੰਨਿਓ ਵੀ ਵਾਕਿਆ ਹੀ ਆ, ਕੋਈ ਐ ਨਹੀਂ। ਆ ਵੀ ਤੋਕੜ ਗੱਬਣ ਚੈੱਕ ਪਾਸ ਵੇਖੋ, ਸਫਾਈਆਂ ਸਫੂਈਆਂ ਲੱਗੀਆਂ ਕਰਮਾਂ ਵਾਲੀ ਨੂੰ। ਤੇ ਆਹ ਗਊ ਆ ਗਈ ਇੱਕ ਚੰਗਾ ਦੁੱਧ, ਦੋ ਮਈਆਂ ਤੁਹਾਨੂੰ ਉਹ ਵਿਖਾ ਦਿੰਦੇ ਆ। ਇਹ ਤੋਂ ਆਪਾਂ ਸ਼ੁਰੂ ਕਰ ਲੈਨੇ ਆ ਤੇ ਜਿਹੜਾ ਆ ਗਿਆ ਪਸੰਦ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਆਜੋ ਮਿਲਾਵਾਂ ਤੁਹਾਨੂੰ ਦੁਸਾਂਝ ਘਸੀਟਪੁਰ ਵਾਲੇ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਤੁਸੀਂ ਸੁਣਾਓ? ਚੜ੍ਹਦੀ ਕਲਾ।
ਤੇ ਆਪਣਾ ਨਾਂ ਤੇ ਐਡਰੈਸ ਤਾਂ ਦੱਸ ਭੈਣਾਂ ਭਰਾਵਾਂ ਨੂੰ।
ਨਾਮ ਦਲਜੀਤ ਸਿੰਘ, ਪਿੰਡ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਮੇਨ ਹਾਈਵੇ ਦੇ ਉੱਤੇ ਹੀ ਆ ਗਿਆ ਹਨਾ, ਜਿਹੜਾ ਅੰਮ੍ਰਿਤਸਰ ਤੋਂ ਬਟਾਲੇ ਨੂੰ ਜਾਈਏ ਹਨਾ।
ਮੇਨ ਜੀਟੀ ਰੋਡ ਦੇ ਉੱਪਰ ਜੀ। ਹਾਂਜੀ, ਅੰਮ੍ਰਿਤਸਰ ਪਠਾਨ। ਹਾਂਜੀ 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 ਹਾਂਜੀ।
ਤੇ ਵੱਡੀ ਨਿਸ਼ਾਨੀ ਗੁਰਦੁਆਰਾ ਸਾਹਿਬ ਦੀ, ਬਾਬੇ ਸ਼੍ਰੀ ਚੰਦ ਦਾ ਗੁਰਦੁਆਰਾ ਇਹ।
ਗੁਰਦੁਆਰਾ ਸਾਹਿਬ ਬਾਬੇ ਸ਼੍ਰੀ ਚੰਦ ਲਾਗੇ। ਹਾਂਜੀ ਹਾਂਜੀ।
ਠੀਕ ਆ। ਤੇ ਨੰਬਰ
ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਪੈਂਤੀ ਇੱਕ ਸੌ ਇੱਕੀ,
ਇੱਕ ਵਾਰੀ ਕਰ ਖਾਂ ਰਿਪੀਟ ਹੋਰ।
ਸਤਾਨਵੇਂ ਸੱਤ ਛਿਆਨਵੇਂ ਪੈਂਤੀ ਇੱਕ ਸੌ ਇੱਕੀ।
ਠੀਕ ਆ, ਬਾਕੀ ਓਕੇ ਰਿਪੋਰਟ ਆ ਨਾ, ਚੜ੍ਹਦੀ ਕਲਾ ਮੇਰਾ ਦਾਤੇ ਦੀਆਂ, ਸ਼ੁਕਰ ਆ ਦਾਤਾ ਮਿਹਰ ਹੀ ਰੱਖੇ।
ਹਾਂਜੀ, ਓਕੇ ਰਿਪੋਰਟ, ਚੜ੍ਹਦੀ ਕਲਾ, ਕਿਰਪਾ ਬਾਬੇ ਦੀ। ਮੇਰੇ ਮੇਰਾ ਜੀ।
ਤੇ ਆ ਮੈਂ ਦਾ ਕੀ ਲੇਖਾ ਜੋਖਾ?
ਇਹਨੂੰ ਚੌਥਾ ਮਹੀਨਾ ਗੱਭਣ ਨੂੰ ਲੱਗਾ ਜੀ।
ਚਾਰ ਤਿੰਨ ਕੰਪਲੀਟ ਕਰ ਗਈ ਤੇ ਚੌਥਾ,
ਤਿੰਨ ਮਹੀਨੇ ਜੀ, ਤਿੰਨ ਮਹੀਨੇ ਕੰਪਲੀਟ ਹੋ ਗਏ। ਹਾਂਜੀ
ਤਿੰਨ ਕਰ ਗਈ ਕੰਪਲੀਟ ਸੱਜਣੋਂ ਤੇ ਚੌਥਾ ਮਹੀਨਾ ਇਹਨੂੰ ਲੱਗ ਗਿਆ।
ਹਾਂਜੀ ਹਾਂਜੀ।
ਓਕੇ। ਤੇ ਦੁੱਧ ਇਹਦੇ ਕੋਲੇ
ਦੁੱਧ ਦੇ ਕੋਲ ਸੱਤ ਕਿਲੋ
ਸੱਤ ਕਿਲੋ ਦੋਨਾਂ ਟਾਈਮਾਂ ਦਾ ਦੁੱਧ ਆ।
ਦੋਵਾਂ ਟਾਈਮ, ਦੋਵਾਂ ਟਾਈਮ
ਤੇ ਮਿਲਦੀ
ਮਿਲਦੀ। ਆਪਾਂ ਟੀਕਾ ਲਾਉਣੇ, ਪਰਸੋਂ ਹੀ ਆਪਣੇ ਕੋਲ ਆਈਆਂ।
ਅੱਛਾ ਨਵੇਂ ਥਾਂ ਆਈ ਹੈ ਤੇ ਕਿਰਾ ਟੀਕਾ ਲੈਂਦੀ ਉੱਥੇ ਪਹਾੜੇ ਤੇ ਚੋਈ।
ਹਾਂ, ਉੱਥੇ ਪਹਾੜੇ ਚ ਦੁੱਧ ਮੈਂ ਇਹਨੇ ਚੌਦਾਂ ਪੰਦਰਾਂ ਕਿਲੋ ਹੁਣ ਅਸੀਂ ਚੋ ਕੇ ਵੀ ਨੌ ਕਿਲੋ ਲਿਆਏ ਥੱਲਿਓ।
ਸੱਜਰ ਮਹਿਣੇ ਦੁੱਧ ਕਿੰਨਾ ਦਿੱਤਾ? ਮੈਂ ਬਹੁਤ ਚੰਗੀ ਆ, ਕੱਢ ਖਾਂ ਹੀਰਿਆ ਬਾਹਰ। ਅੱਛਾ ਨਹੀਂ ਮੈਂ ਚੰਗੀ।
ਹਾਂ, ਸਾਡੇ ਕੋਲ ਆਣ ਕੇ ਇਹਨੇ ਕੀਤਾ ਵਾ, ਬਾਕੀ ਉੱਥੇ ਪਹਾੜੇ ਤੇ ਮਿਲਦੀ, ਸਾਡੇ ਕੋਲ ਟੀਕਾ ਲਿਆ ਵਾ।
ਠੀਕ ਆ।
ਹਾਂ, ਤੂੰ ਆ ਦੂਜਾ ਦੂਜਾ ਤੀਜੇ ਵਾਲੇ ਗੱਭਣ।
ਤੇ ਸੂਆ ਦੂਜਾ ਕਿ ਤੀਜੇ ਨੂੰ ਗੱਭਣਾ? ਗਾਂ ਤੀਜੇ ਨੂੰ ਗੱਭਣਾ। ਵੇਖੋ ਸਫਾਈਆਂ ਸੱਜਣੋ, ਓਕੇ ਰਿਪੋਰਟ। ਮੈਂ ਤੋਕੜ ਗੱਭਣ ਤਿੰਨ ਮਹੀਨੇ ਕੰਪਲੀਟ ਕਰਕੇ ਚੌਥੇ ਨੂੰ ਮੰਨ ਲਓ ਵੀ ਮੋਰਚਾ ਮਾਰ ਗਈ ਆ ਕਰਮਾਂ ਵਾਲੀ। ਤੇ ਰੁੱਤ ਵੀ ਵੇਖ ਲਿਓ ਚੰਗੀ ਚ ਆ ਜੂਗੀ। ਤੇ ਬਾਕੀ ਫੇਸ ਕੁਆਲਿਟੀ ਹੀਰਾ ਕਹਿੰਦਾ ਵਿਖਾ ਮੇਰੇ ਭੈਣਾਂ ਭਰਾਵਾਂ ਨੂੰ ਹਨਾ, ਵਾਕਿਆ ਹੀ ਹੀਰਿਆ। ਤੇ ਬਾਕੀ ਸੱਜਣੋ ਕੱਦ ਕਾਠ ਪੂਰਾ ਵੱਡਾ, ਚੰਗੇ ਕੱਦ ਕਾਠ ਦੀ, ਤੇ ਥਣ ਲੱਗੇ ਪੀੜ੍ਹੀ ਦੇ ਪਾਵਿਆਂ ਵਾਂਗੂ। ਕਿਆ ਬਾਤ ਆ, ਵੇਖੋ ਬੜੀ ਟੌਪ ਦੀ ਝੋਟੀ ਆ ਸੱਜਣੋ। ਜੇ ਤੋਕੜ ਗੱਭ ਤੋਕੜ ਗੱਭ ਕਰਦੇ ਸੀ ਤਾਂ ਚੱਕ ਲਓ ਨੰਬਰ, ਸਕਰੀਨ ਤੇ ਚੱਲੀ ਜਾਂਦਾ ਭਰਾ ਦਾ, ਕਿਉਂਕਿ ਤਿੰਨ ਵਿਖਾਉਣੀਆਂ। ਤੇ ਸ਼ਾਹ ਜੀ ਆਪਣੀ ਚੈੱਕ ਪਾਸ ਅਗਲਾ ਆਪਦੀ ਕਰਾ ਕੇ ਲੈ ਜੇ ਹਨਾ, ਜਿੰਨੇ
ਆਪਣੀ ਕਰਾ ਕੇ ਲੈ ਕੇ ਜਾਵੇ।
ਤਸੱਲੀ ਕਰਾ ਕੇ ਆਪਣਾ ਡਾਕਟਰ ਲਿਆਵੇ,
ਪੈਸੇ ਲਾਉਣੇ ਆ ਆਪਦੀਆਂ ਤਸੱਲੀ।
ਹਾਂ, ਬੇਸ਼ੱਕ ਸਾਨੂੰ ਸਾਈ ਪਾ ਦੇ, ਆਪਣਾ ਡਾਕਟਰ ਘਰ ਸੱਦ ਲੈ, ਚੈੱਕ ਕਰਾ ਕੇ ਸਾਨੂੰ ਬਾਕੀ ਪੈਸੇ ਦੇਵੇ।
ਚੈੱਕ ਕਰਾ ਕੇ ਇੱਥੋਂ ਖੜੇ ਚੁੱਕ ਕੇ ਖੜੇ।
ਓਕੇ, ਇੰਨੀ ਗਰੰਟੀ ਆ,
ਹਾਂ, ਇਹ ਨਹੀਂ ਗਰੰਟੀ
ਇੰਨੀ
ਕਿਉਂਕਿ ਆਪਣੀ ਦਾ ਚੈੱਕ ਕਰਾਈ ਆ,
ਅਸੀਂ ਕਰਾਈ, ਸਾਡੀ ਤਸੱਲੀ ਆ ਨਾ।
ਹਾਂ ਆਪਾਂ ਨੇ ਕਰਾਈ ਆ।
ਆਪਾਂ ਤਾਂ ਟੀਕਾ ਠੰਡਾ ਲਵਾਤਾ ਕਰਮਾਂ ਵਾਲੀ ਦੇ ਹਨਾ।
ਟੀਕਾ ਠੰਡਾ ਨਾਲੇ ਲਵਾਈ ਦਾ ਉਸ ਵੇਲੇ।
ਠੀਕ ਆ, ਰੇਟ ਕੀ ਕਰੀਏ ਇਹਦਾ?
ਹਾਂ, ਮੁੱਲ ਸੰਧੂ ਸਾਹਿਬ ਪਚਾਸੀ ਹਜ਼ਾਰ ਕਰ ਲਈਏ ਦਾ,
ਪਿਆਰ ਮੁਹੱਬਤ ਕਰ ਦਈਏ, ਮੈਂ ਤਾਂ ਚੰਗੀ ਆ, ਪਰ ਫਿਰ ਵੀ ਗਾਂ ਵੀ ਕਿਸੇ ਨੇ ਤਿਆਰ ਕਰਕੇ ਵੇਚਣੀ ਆ, ਮੁੜ ਕੇ ਆਪਾਂ ਕਿੰਨੇ ਦੀ ਲਵਾਂਗੇ? ਕਿਉਂ ਹੀਰੇ ਹੈਂ
ਅੱਸੀ ਦੀ ਦੇ ਦਾਂਗੇ,
ਹਾਂਜੀ
ਮਾਰ ਸੱਟ ਇੱਕ ਅੱਧੀ,
ਹਾਂ ਨਾ ਸੰਧੂ ਸਾਹਿਬ ਅੱਸੀ ਹਜ਼ਾਰ ਦੀ,
ਉਹ ਤਾਂ ਉਹਨੇ ਕਹਿ ਹੀ ਦਿੱਤਾ।
ਚਾ ਹੋਰ ਦੋ ਹਜ਼ਾਰ ਕੱਟ ਦੇ ਦੋ, ਹੋਰ ਕੀ ਆ,
ਕਿਉਂ ਭਾ?
ਦੇ ਦਾਂਗੇ ਅਠੱਤਰ ਦੀ ਦੇ ਦਾਂਗੇ।
ਅਠੱਤਰ ਹਜ਼ਾਰ ਦੀ।
ਹਾਂ,
ਤੇ ਜਿਹੜਾ ਫੋਨ ਲਾਊ
ਅਠੱਤਰ ਹਜ਼ਾਰ ਦੀ
ਕੋਈ ਗੱਲ ਕਰ ਦਾਂਗੇ ਮਾਨਤਾਨ ਵੀਰ ਦਾ
ਮਾਨ ਤਾਨ ਕਰ ਦਈਏ ਹਨਾ,
ਪੂਰਾ ਕਰਾਂਗੇ ਮਾਨ।
ਕਰ ਕਰ।
ਥੋੜਾ ਬਹੁਤਾ ਕਰ ਦਿਆਂਗੇ। ਮੈਂ ਤੁਹਾਡੀ ਬਹੁਤ ਚੰਗੀ ਆ।
ਮੈਂ ਬਹੁਤ ਚੰਗੀ
ਹਾਂ, ਜਿਹੜਾ ਤਿਆਰ ਕਰ ਗਿਆ।
ਸੰਧੂ ਸਾਹਿਬ, ਮੈਂ ਕਿ ਫੈਟ ਵੀ ਦਸ ਪਲੱਸ ਜੇ ਇਹਦੀ,
ਫੈਨ ਵੀ ਦਸ ਪਲੱਸ ਆ ਦੀ।
ਅੱਛਾ,
ਇਹ ਹਜੇ ਵੀ ਸੱਜਰ ਹੀ ਹਿਸਾਬ ਨਾਲ,
ਹਾਂ ਘੱਟ ਆਉਂਦੀ ਨਹੀਂ
ਆ ਕਰਮਾਂ ਵਾਲੀ ਜਿਹੜਾ ਸੱਤ ਅੱਠ ਕਿਲੋ ਦਿੰਦੀ ਆ ਤੇ ਦੂਜੀਆਂ ਦੇ ਦਸ ਬਾਰਾਂ ਕਿਲੋ ਵਰਗਾ ਹੀ ਆ।
ਦੂਜੀਆਂ ਦਸਾਂ ਤੋਂ ਵੱਧ ਵਾ। ਹਾਂਜੀ,
ਸੰਧੂ ਸਾਹਿਬ, ਸਿੰਪਲ ਹੀ ਪਾੜ ਦਿੰਦੀ ਆ।
ਲੈ
ਆਹੋ
ਗਿਆਰਾਂ ਸੱਤ ਫੈਟ ਆਈ ਸੰਧੂ ਸਾਹਿਬ।
ਵੇਖੀ ਕਿਤੇ ਹੀਰੇ ਦਾ ਨਾ ਸਿੰਪਲ ਪਾੜ ਜੇ ਅੱਜ, ਇਹ ਕੋਈ ਚੱਕਰ ਨਹੀਂ। ਨਹੀਂ ਠੀਕ ਆ ਹੀਰਿਆ।
ਵੇਖੋ ਜੀ,
ਤੇ ਆ ਗਊ
ਇਹ ਪਹਿਲਾ ਸੂਆ।
ਪਹਿਲਾ ਸੂਆ ਜੀ।
ਪਲੂਣ ਸੂਈ ਆ,
ਹਾਂਜੀ
ਹਾਂ,
ਕਿੰਨੇ ਟਾਈਮ ਦੀ?
ਇਹ ਬੱਚਿਆਂ ਬਗੈਰ ਜੇ ਸਾਡੀ ਕਿਹੜੀ ਘਰ ਦੀ ਆ ਸੰਧੂ ਸਾਹਿਬ, ਨਾ ਆਪਾਂ ਕਦੀ ਕਿਹਾ ਹੀ ਆ, ਤੁਹਾਨੂੰ ਪਤਾ
ਓਕੇ,
ਹਾਂ
ਤੋਕੜ ਆ, ਆਪਾਂ ਤੋਕੜ ਹੀ ਕਹਿ ਕੇ ਦੇਣੀ ਆ।
ਠੀਕ ਆ ਠੀਕ ਆ।
ਤੋਕੜ ਕਹਿ ਕੇ ਦੇਣੀ ਆ।
ਤੋਕੜ ਕਹਿ ਕੇ ਲਈ ਤੇ ਤੋਕੜ ਕਹਿ ਕੇ ਦੇਣੀ ਆ।
ਹਾਂ ਹਾਂ, ਆਪਾਂ ਨਹੀਂ ਉਹ ਜਿਹਾ ਕੰਮ ਕਰਦੇ,
ਵੇਖੋ ਜੀ,
ਤੇ ਦੁੱਧ ਇਹਦੇ ਕੋਲੇ ਜਿਹੜਾ ਇਸ ਵੇਲੇ ਅੱਠ ਕਿਲੋ ਦੁੱਧ।
ਤੁਹਾਨੂੰ ਪਤਾ। ਦੁੱਧ ਇਹਦੇ ਕੋਲ ਅੱਠ ਕਿਲੋ ਅੱਜ ਹੀ ਆਈ, ਆਪਾਂ ਮੈਂ ਤੁਹਾਨੂੰ ਝੂਠ ਬੋਲਦੀ ਆ, ਬਾਕੀ ਦੋ ਟਾਈਮ ਤਸੱਲੀ ਆਪੇ ਹੋਣੀ ਚ ਹੋਏਗਾ।
ਅੱਜ ਹੀ ਆਈ, ਹੁਣੇ ਆਈ ਆ। ਹਾਂ
ਓਕੇ ਓਕੇ ਓਕੇ।
ਹਾਂ, ਆਪਾਂ ਨੂੰ
ਤੇ ਬਾਕੀ ਚੋਣ
ਪਹਿਲਾ
ਅੱਠ ਕਿਲੋ ਦੀ
ਚਾਣ
ਸੂਆ ਚੌਗੀ ਚੌਗੀ
ਗਾਰੰਟੀ ਆ ਜੀ।
ਸੌ ਦੀ ਸੌ,
ਜੇ।
ਹਾਂਜੀ, ਚੌਣ ਸੌ ਦੀ ਸੌ, ਕੋਈ ਭੂਰ ਛੱਟਾ ਨਹੀਂ, ਸੀਲ ਸਲਾਹ ਕਿਦਾਂ
ਚੋਣ ਸੌ ਦੀ ਸੌ। ਠੀਕ ਆ। ਤੋਰ ਚੈੱਕ ਕਰਾ ਹੀਰੇ ਦੀ ਵੀ ਕਰਾ।
ਲਓ ਜੀ, ਚੱਲ ਵੀ
ਵਾ, ਭਾਵੇਂ ਹੁਣੇ ਬਹਿ ਜਾਓ ਥੱਲੇ ਤੇ।
ਠੀਕ ਆ ਠੀਕ ਆ ਠੀਕ। ਨਹੀਂ ਬਾਕੀ ਇੱਕ ਗੱਲ ਹੈਗੀ ਆ, ਦੂਜਾ ਕੁਆਲਿਟੀ ਬਹੁਤ ਆ ਵੈੜ ਤੇ।
ਹਾਂਜੀ,
ਚਲੋ ਹਾਸਾ ਮਜ਼ਾਕ ਵੀ ਚੰਗੀ ਗੱਲ ਆ, ਤੇ ਪਰ ਵੈੜ ਵੈੜ ਹੀ ਆ।
ਯਾਦ ਨਸਲ ਪੂਰੀ ਆ। ਹਾਂਜੀ ਹਾਂਜੀ
ਫੇਰ ਵੀ ਕੋਈ ਆਈਡੀਆ ਕੋਈ ਉਹਨਾਂ ਤੋਂ ਪੁੱਛਿਆ? ਕਈ ਵਾਰੀ ਫਿਰ ਅਗਲਾ ਕਹਿੰਦਾ ਟੀਕਾ ਟੂਕਾ ਲੱਗਾ ਜੇ ਕੋਈ ਆਪਾਂ ਨੂੰ ਪੁੱਛੂਗਾ।
ਸੰਧੂ ਸਾਹਿਬ, ਇਹਨੇ ਪਹਿਲਣ ਨੇ ਮੱਛੀ ਨੇ ਜਦੋਂ ਸੱਜਰ ਸੂਈ ਨਾ, ਅਠਾਰਾਂ ਉੱਨੀ ਕਿਲੋ ਤੋਂ ਜਵਾਇਆ ਬਲੂਨ ਨੇ।
ਓਕੇ, ਤੇ ਹੁਣ ਇਹਦੇ ਕੋਲੇ ਦੁੱਧ ਅੱਠ ਕਿਲੋ ਆ।
ਹਾਂ, ਅੱਠ ਕਿਲੋ ਹੁਣ ਵੀ ਦੁੱਧ ਦੇ ਥੱਲੇ ਹੈਗਾ, ਹੋ ਜੇ ਵੱਧ ਜੂਗੀ ਜਨਾਨੀ ਵੀ ਚੌਵੀ
ਹਾਂ, ਉਹ ਤਾਂ ਮੈਂ ਪਹਿਲਾਂ ਕਹਿਦਾ ਹੀਰੇ ਨੂੰ ਆ ਕੇ, ਮੈਂ ਕਿਹਾ ਖਸਮ ਹੋਇਆ ਤਾਂ ਬਾਰਾਂ ਤੇਰਾਂ ਕਿਲੋ ਦੁੱਧ ਦੇਊਗੀ, ਆਰਾਮ ਨਾਲ ਦੇਊਗੀ ਇਹਨਾਂ।
ਆਈ ਆ, ਦਊਗੀ ਦਊਗੀ। ਮੈਂ ਕਿਹਾ ਬਾਲਟੀਆਂ ਟਪਾ ਦੂਗੀ ਤੇ ਇੰਨਾ ਦੁੱਧ ਦਊਗੀ ਵਸ਼ੀ।
ਹਾਂ ਵਾਕਈ। ਲੈ ਚੱਲ ਜੱਟਾ, ਮੂੰਹੋਂ ਚਾਰ ਦੰਦ, ਕਿਆ ਬਾਤ ਆ, ਮੈਂ ਨਾ ਦੰਦ ਹੈ ਹੀ ਨਹੀਂ ਹੀਰਿਆ ਓਏ, ਵਾਕਿਆ ਹੀ ਓਏ ਸਹੀ ਆ।
ਮੂੰਹ ਚ ਚਾਰ ਦੰਦ ਆ ਜੇ। ਹਾਂ ਮੈਂ ਵੇਖ ਤੇ ਸਹੀ ਹੈ ਕਿ ਨਹੀਂ।
ਲੈ ਚੱਲ, ਟੌਪ ਦੀ ਵੱਛੀ ਤੇਰੀ ਹੈ ਨਾ।
ਚਲੋ ਜੀ, ਟੌਪ ਦੀ
ਕਿਆ ਬਾਤ ਆ ਯਾਰ ਜੱਟਾ, ਸੰਭਾਲਣ ਵਾਲੀ ਆ ਵੈੜ ਸੱਜਣੋ, ਓਕੇ ਰਿਪੋਰਟ ਜਮਾਂ ਹੀ, ਕਿਆ ਬਾਤ ਆ।
ਬਸ ਬਸ।
ਤੇ ਫਿਰ ਉਹਨਾਂ ਨੂੰ ਟੀਕਾ ਟੂਕਾ ਤਾਂ ਨਹੀਂ ਹਜੇ ਗੱਭਣ ਵਾਲਾ ਲੱਗਾ?
ਨਹੀਂ, ਮੈਂ ਪੁੱਛਿਆ ਹੀ ਨਹੀਂ ਸੰਧੂ ਸਾਹਿਬ।
ਨਹੀਂ ਪੁੱਛਿਆ, ਜਿਹੜੀ ਗੱਲ ਸਿਆਣੀ ਆ ਉਹ ਸਿਆਣੀ ਆ।
ਹਾਂ, ਬਸ ਜਿਹੜੀ ਗੱਲ ਆ ਗਿਆ ਪੈਂਤੀ ਹਜ਼ਾਰ ਹੀ ਦੇਣੀ ਸੰਧੂ ਸਾਹਿਬ, ਕਰ ਦਾਂਗੇ ਵਿੱਚ ਮਾਨ
ਰੇਟ ਇਹਦਾ ਫਿਰ ਅੱਜ ਦੇ ਹਿਸਾਬ ਨਾਲ ਪਿਆਰ ਮੁਹੱਬਤ ਹੀਰਾ ਕਿੰਨਾ ਕਰੂ?
ਬੱਤੀ ਹਜ਼ਾਰ ਦੀ ਦੇ ਦਾਂਗੇ ਸ਼ਾਹ ਜੀ,
ਹੀਰੇ ਕੋ ਕਰਾ ਲੋਗੇ,
ਹੈ ਤੇਰਾ ਭਲਾ ਜੇ ਵੱਡੀਆਂ ਸੱਟਾਂ ਮਾਰਦਾ ਹੀ ਦੁਸਾਂਝ ਭਾਜੀ
ਕੋਈ ਗੱਲ ਦੇ ਦਾਂਗੇ ਬੱਤੀ ਹਜ਼ਾਰ ਦੀ ਕਹਿ ਤਾ ਹੀਰੇ ਨੇ,
ਬੱਤੀ ਹਜ਼ਾਰ ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਉਹਦੇ ਚੋਂ।
ਉਹਦੇ ਚ ਕਰ ਦਾਂਗੇ ਮਾਨ ਤਾਨ ਵੀਰ ਜਿਹੜਾ ਕੋਈ ਫੋਨ ਲਾਊ
ਬਾਕੀ ਵਹਿੜ ਵਹਿੜ ਹੀ ਆ,
ਉਹ ਤੇ ਛੋੜ ਛੱਪਾ ਹੀ ਹੋਣਾ, ਤੁਹਾਨੂੰ ਪਤਾ ਹੀ ਹੈ ਸੰਧੂ ਸਾਹਿਬ।
ਵੈੜ।
ਵਹਿੜ ਚੰਗੀ ਹੈ
ਹਾਂ,
ਵੈੜ ਚੰਗੀ ਵੈੜ, ਜਿਹੜਾ ਲੈ ਲੂ ਭਰਾ ਯਾਦ ਹੀ ਕਰੂਗਾ।
ਹਨਾ। ਯਾਦ ਕਰੂਗਾ ਹੀਰਿਆ ਵਾਕਿਆ ਹੀ, ਗਾਂ ਨੂੰ ਵੀ ਚਾਰ ਰੁਪਈਏ ਲਾ ਜੂਗੀ ਤੇ ਨਾਲੇ ਦੂਜਾ ਦੁੱਧ ਪਿਆ ਜੂਗੀ।
ਹਾਂ, ਵਸ਼ੀ ਵਸ਼ੀ ਆ। ਹਾਂਜੀ, ਦੁੱਧ ਪਿਆ ਜੋ ਜੀ।
ਤੇ ਆਹ ਮੈਂ ਦਾ ਕੀ ਹਿਸਾਬ ਕਿਤਾਬ ਆ?
ਇਹ ਸੰਧੂ ਸਾਹਿਬ ਇਹਨੂੰ ਪੰਜ ਮਹੀਨੇ ਗੱਭਣ ਹੋ ਗਏ ਆ।
ਚਾਰ ਕੰਪਲੀਟ ਕਰਕੇ ਪੰਜਵਾਂ ਲੱਗਾ ਕਿ ਪੰਜ ਪੂਰੇ?
ਨਹੀਂ ਨਹੀਂ, ਇਹਨੂੰ ਪੰਜ ਹੋ ਗਏ, ਛੇਵਾਂ ਲੱਗਾ ਵਾ,
ਛੇਵਾਂ ਲੱਗ ਗਿਆ।
ਛੇਵਾਂ ਲੱਗ ਗਿਆ।
ਛੇਵਾਂ ਲੱਗ ਗਿਆ ਜੀ।
ਲੈ ਕੱਢ ਹੀਰੇ ਬਾਹਰ ਇਹਨੂੰ।
ਲਓ ਜੀ ਲਓ,
ਸੂਆ ਕਿਹੜਾ?
ਸੂਆ ਸੰਧੂ ਸਾਹਿਬ ਇਹਦਾ ਦੂਜਾ ਹੀ ਆ, ਤਿੰਨੇ ਦੂਜੇ ਦੂਜੇ ਸੂਈ ਆ।
ਦੂਜਾ ਸੂਆ, ਪਹਿਲਾ ਸੂਈ ਸੀ। ਠੀਕ ਆ।
ਹਾਂ,
ਤੇ ਇਹ ਗਾਂ ਹੁਣ ਤੀਜਾ ਸੂ।
ਤੀਜੇ ਸੂਈ
ਠੀਕ
ਓਕੇ।
ਉਹਦਾ ਘਰ ਵਾਲੇ ਤਾਂ ਪਹਿਲਾਂ ਕਹਿੰਦੇ ਆਪਾਂ ਦੂਜੇ ਮੰਨ ਕੇ ਲਈ ਆ।
ਤੇ ਇਹਦੇ ਕੋਲੇ ਦੁੱਧ ਹੈਗਾ ਹੁਣ?
ਇਹਦੇ ਕੋਲ ਦੁੱਧ ਚਾਰ ਕਿਲੋ ਹੈ ਸੰਧੂ ਸਾਹਿਬ।
ਦੁੱਧ ਚਾਰ
ਲੈ ਫੇਰ ਤਾਂ ਕਰਮ ਵਾਲੀ ਮੈਂ ਦੁੱਧ ਵਾਲੀ ਆ।
ਹਾਂ
ਛੇ ਮਹੀਨਿਆਂ ਛੇਵਾਂ ਲੱਗ ਗਿਆ ਤੇ ਚਾਰ ਕਿਲੋ ਦੁੱਧ ਵੀ ਆ।
ਛੇਵਾਂ ਲੱਗ ਗਿਆ, ਚਾਰ ਕਿਲੋ ਦੁੱਧ ਦੀ ਆ।
ਲੈ ਅੱਜ ਤੋਕੜਾਂ ਗੱਭਣਾ ਤੋਕੜਾਂ ਗੱਭਣਾ ਲੱਭਦੇ ਸੀ ਤਾਂ ਐਨ ਸਿਰਾ ਕਰਾਦਾ ਭਰਾਵਾਂ ਨੇ।
ਲੱਭਦੇ ਸੇਲ ਹੀ ਲਾਤੀ, ਸੇਲ ਹੀ ਸੰਧੂ ਸਾਹਿਬ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ, ਸੇਲ ਹੀ ਲਾਤਾ।
ਕਿਆ ਬਾਤ ਆ ਵਾਕਿਆ ਹੀ। ਜਿਹੜਾ ਰਹਿ ਗਿਆ ਰਹਿ ਗਿਆ ਹੀਰਾ ਕਹਿੰਦਾ ਹਨਾ, ਮੇਲਾ ਲੁੱਟ ਕੇ ਲੈ ਗਿਆ ਹੀਰਾ ਅੱਜ ਵਾਕਿਆ ਹੀ। ਤੇ ਸਾਹਿਬ ਇਹਦੇ ਕੋਲੇ ਚਾਰ ਕਿਲੋ ਦੁੱਧ ਆ।
ਹਾਂਜੀ,
ਚਾਰ ਕਿਲੋ
ਓਕੇ ਰਿਪੋਰਟ ਜਿਹੜੀ ਚੋਣ ਚਾਣ ਦੀ ਇੱਕ
ਇੱਕ ਨੰਬਰ ਦੀ
ਇੱਕ ਨੰਬਰ।
ਨੰਬਰ, ਪਹਾੜੇ ਤੇ ਕਿ ਟੀਕੇ ਤੇ?
ਨਹੀਂ ਲਾਉਨੇ ਆਪਾਂ ਸੰਧੂ ਸਾਹਿਬ, ਇਹਨਾਂ ਆਈਆਂ ਇੱਕ ਦੋ ਦਿਨ ਆਏ, ਇਹਨਾਂ ਨੂੰ ਤਾਂ ਬਸ ਦੋ ਚਾਰ ਦਿਨ ਹੱਥ ਭੰਨਣੇ ਪੈਂਦੇ ਆ।
ਹਾਂ ਫੇਰ ਸੈੱਟ ਹੋਈ ਜਦੋਂ ਜੀ ਲਾ ਲਿਆ।
ਫੇਰ ਸਾਡੇ ਝੂੜ ਝਾੜ ਮਾਰਨ ਵਾਲਾ ਆਪਣਾ ਤੁਹਾਨੂੰ ਕੰਮ ਨਹੀਂ ਹੈਗਾ।
ਨਹੀਂ ਨਹੀਂ ਸਿਆਣੀ ਗੱਲ।
ਹਾਂ, ਚੋਣ ਚਾਣ ਦੀ ਇੱਕ ਨੰਬਰ ਦੀ।
ਬਾਕੀ ਥਣ ਥੁਣ ਦਾ ਸਾਇਜ਼ ਸੂ ਚੰਗਾ ਹਨਾ, ਚੋਣ
ਹਾਂ, ਚੋਣ ਬਹੁਤ ਚੰਗੀ ਆ।
ਬਹੁਤ ਚੋਣ ਚੰਗੀ।
ਬਹੁਤ ਚੰਗੀ, ਝੋਟੀ ਚੰਗੀ ਆ।
ਹਾਂ,
ਤੇ ਸੱਜਰ ਦਾ ਦੁੱਧ ਪੁੱਛਿਆ ਸੀ ਕਿ ਨਹੀਂ?
ਇਹਨੇ ਗਿਆਰਾਂ ਕਿਲੋ ਦੁੱਧ ਪਹਿਲਣ ਦੇ ਵਿੱਚ ਆਇਆ, ਉਹ ਪਹਿਲਣ ਕਹਿੰਦੇ, ਆਪਾਂ ਦੂਜੇ ਕਹਿਣ ਦੇ, ਆਪਾਂ ਦੂਜੇ ਮੰਨ ਕੇ ਲਈਏ।
ਓਕੇ ਰਿਪੋਰਟ ਜਮਾਂ ਹੀ ਓਕੇ ਅਪ Okay okay.
ਹਾਂ
ਤੇ ਰੇਟ ਇਹਦਾ ਫਿਰ?
ਸੰਧੂ ਸਾਹਿਬ ਪੈਂਹਠ ਹਜ਼ਾਰ ਦੇ ਦਾਂਗੇ,
ਨਹੀਂ ਪਿਆਰ ਮੁਹੱਬਤ ਕਰੋ ਹੀਰੇ, ਕੱਢੋ ਸੱਪ ਮੇਰੇ ਵੀਰ, ਛੇਤੀ ਕਰੋ ਕਰਾਂ, ਟਾਈਮ ਬੜਾ ਘੱਟ ਜੇ, ਮੀਂਹ ਪਈ ਜਾਂਦਾ।
ਛੱਡ ਦਾਂਗੇ ਹਜ਼ਾਰ ਖੰਡ ਫੰਡ ਸੰਧੂ ਸਾਹਿਬ।
ਹਜ਼ਾਰ ਖੰਡ ਵਾਲੀ ਤਾਂ ਗੱਲ ਕਰਦੇ ਹੀ ਨਹੀਂ ਅਸੀਂ।
ਤੇ ਬਾਹਠ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ,
ਕਿੰਨੀ ਮਾਰ ਗਿਆ ਸੱਟ ਇਹ?
ਇਹ ਤਿੰਨ ਹਜ਼ਾਰ ਦੀ ਫੇਰ ਮਾਰ ਜਾਂਦਾ ਅਗੇ, ਇਹ ਕੱਟ ਮਾਰਦਾ ਨਹੀਂ ਤਿੰਨ ਹਜ਼ਾਰ ਦਾ ਤੇ
ਹੈਂ ਤਿੰਨ ਹਜ਼ਾਰ ਇਹਦੇ ਵੱਧ ਕੇ ਪਾਇਆ ਜੇਬ 'ਚ ਹੀ, ਤਿੰਨ ਹਜ਼ਾਰ ਪਾਇਆ, ਕਹਿੰਦਾ ਤਿੰਨ ਹਜ਼ਾਰ ਤੋਂ ਘੱਟ ਸੱਟ ਨਹੀਂ ਮਾਰਨੀ, ਬਾਹਠ ਹਜ਼ਾਰ ਦੀ।
ਇਹਨੇ ਲੱਗਦਾ ਜੇਬ 'ਚ ਪਾਇਆ ਤਿੰਨ ਹਜ਼ਾਰ।
ਬਾਹਠ ਹਜ਼ਾਰ ਦੀ ਦੇ
ਹਾਂ, ਬਾਹਠ ਹਜ਼ਾਰ
ਤੇ ਚਲੋ ਜਿਹੜਾ ਫੋਨ ਲਾਊਗਾ ਛੋੜ ਛਾਪਾ ਕਰ ਦਈਏ।
ਕਰ ਕਰ ਦਾਂਗੇ, ਛੋਟ ਚੱਪਾ ਕਰ ਦਾਂਗੇ।
ਕਰ ਦਾਂਗੇ, ਕਰ ਦਾਂਗੇ।
ਨਹੀਂ ਓਕੇ ਰਿਪੋਰਟ ਆ, ਝੋਟੀ ਵੀ ਚੰਗੀ ਆ।
ਨਹੀਂ ਝੋਟੀ ਚੰਗੀ ਆ,
ਤੇ ਆਹ ਕੱਟੀ ਦਾ ਵਿਖਾਉਣੀ ਨਹੀਂ,
ਇਹ
ਨਹੀਂ ਨਹੀਂ,
ਇਹਦਾ ਘਰੇ ਰੱਖੀ ਆ।
ਨਹੀਂ ਵਿਖਾਉਣੀ। ਹਾਂਜੀ,
ਹਾਂਜੀ ਹਾਂਜੀ।
ਤੇ ਆਹ ਮੈਂ
ਇਹ ਸੰਧੂ ਸਾਹਿਬ ਚੌਵਾਂ ਮਹੀਨੇ ਦੀ ਗੱਭਣ ਆ, ਇਹਨੂੰ ਵੀ ਪੰਜਵਾਂ ਲੱਗਾ ਵਾ।
ਇਹ ਵੀ ਤੋਕੜ ਕਰ
ਓਕੇ ਚਾਰ ਕੰਪਲੀਟ ਕਰ ਗਈ ਤੇ ਪੰਜਵਾਂ
ਹਾਂ
ਚਾਰ ਕੰਪਲੀਟ, ਪੰਜਵਾਂ
ਲੱਗਾ।
ਹਾਂ, ਦੁੱਧ ਇਸ ਲਈ ਚਾਰੇ ਕਿਲੋ ਹੀ ਆ।
ਲੱਗਾ,
ਦੁੱਧ ਇਹਦੇ ਥੱਲੇ ਚਾਰੇ ਕਿਲੋ ਇੱਕੇ ਟਾਈਮ ਹੀ, ਦੋ
ਨਹੀਂ, ਦੋਵੇਂ ਟਾਈਮ ਹੀ ਤੇ
ਦੋਵੇਂ ਟਾਈਮ ਦੋ
ਦੋ ਕਿਲੋ।
ਉਹਨਾਂ ਮੈਂ ਦੋਵੇਂ ਟਾਈਮ ਹੀ ਮੈਂ ਅੱਠੀ ਪਰੀ ਉਧਰ ਕਰੀ ਜਾਂਦਾ ਛੱਡਣੀ ਆ।
ਦੋ ਕਿਲੋ।
ਅੱਛਾ।
ਹਾਂ
ਹੂੰ
ਤੇ ਵੇਖ ਰੰਗ ਰੁੰਗ ਇੱਕ ਕਾਲੀ ਹੈ ਨਾ,
ਹਾਂਜੀ,
ਹਾਂ, ਬੜਾ ਵੱਡਾ ਕੱਦ।
ਕੱਦ ਬਹੁਤ ਚੰਗਾ। ਤੇ ਇਹ ਵੀ ਆਪਣੀ ਚੈੱਕ ਕਰਾਈ, ਅਗਲਾ ਕਰਾ ਕੇ ਲੈ ਜੇ।
ਚੈੱਕ ਕਰਾਈ ਆਪਣੀ ਤਸੱਲੀ ਕਰਾਂਗੇ।
ਹੀਰੇ ਕੱਢ ਬਾਹਰ ਇਹਨੂੰ ਵੀ ਕਰਮ ਵਾਲੀ ਨੂੰ।
ਲਓ ਜੀ ਲਓ ਸੰਧੂ ਸਾਹਿਬ, ਨਾ ਨਾ
ਚੋਣ ਚਾਣ ਓਕੇ ਜਮਾਂ ਹੀ।
ਚੋਣ ਚਾਣ ਇੱਕ ਨੰਬਰ ਦੀ ਚੋਣ ਦਾ ਡੰਗਰ ਸਭ ਲੈ ਇਸ ਲਈ ਗੱਭਣ ਲਈਦਾ ਹੀ
ਬਹੁਤ ਵਧੀਆ
ਹਾਂ ਤੇ ਬਾਕੀ ਤਾਂ ਕਿਸੇ ਨੂੰ ਤਾਂ ਇੱਕ ਵੀ ਨਹੀਂ ਲੱਭਦੀ ਤੋਕੜ ਗੱਭਣ, ਤੁਸੀਂ ਮਾਲਕ ਦੀ ਕਿਰਪਾ ਨਾਲ ਤਿੰਨ ਚਾਰ ਇਕੱਠੀਆਂ ਕਰੀ ਬੈਠੇ ਹਨਾ, ਮਿਹਨਤ
ਲਈਦਾ ਦੁੱਧ ਚੋ ਕੇ ਆ ਵੀ ਕੋਈ ਨਾ ਕੋਈ ਦਿੰਦਾ ਲਈਦਾ। ਹਾਂਜੀ ਹਾਂਜੀ,
ਸੰਧੂ ਸਾਹਿਬ,
ਕਰਦੇ ਆ, ਲੱਭਣੀਆਂ ਪੈਂਦੀਆਂ ਹੀਰਿਆ ਬੜੀਆਂ ਟੱਕਰਾਂ ਨਾਲ।
ਹਾਂ
ਲੱਭਣੀਆਂ ਪੈਂਦੀਆਂ, ਮਿਹਨਤ ਕਰਨੀ ਪੈਂਦੀ ਆ।
ਹਾਂ ਵਾਕਿਆ ਹੀ। ਬਾਕੀ ਕੱਦ ਕਾਠ ਹੀਰੇ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ।
ਐਨ ਫੱਟੀ ਵਾਲੀ ਮੈਂ ਚੰਗੀ ਆ, ਚੰਗਾ ਦੁੱਧ ਪਾਇਆ ਹੋਊ ਸੱਜਣੋ ਸੱਜਰ ਨੇ, ਹਾਂ ਦਿੱਤਾ ਹੋਊਗਾ, ਕੋਈ ਸ਼ੱਕ ਨਹੀਂ।
ਚੌਦਾਂ ਕਿਲੋ ਦੁੱਧ ਦੀ ਸੰਧੂ
ਲਓ ਵੀ ਸੱਜਣੋ, ਚਾਰ ਕੰਪਲੀਟ ਕਰਕੇ ਤੇ ਪੰਜਵਾਂ ਮਹੀਨਾ ਇਹਨੂੰ ਲੱਗ ਚੁੱਕਿਆ ਜੇ, ਵੇਖਿਓ।
ਮੈਂ ਪੰਜਵਾਂ ਦਿਨ ਤੇ ਕੋ ਨਹੀਂ ਲਈ ਏ। ਹਾਂਜੀ,
ਤੇ ਬਾਕੀ ਮੈਂ ਦੁੱਧ ਵਾਲੀ ਆ, ਬੇਫਿਕਰ ਹੋ ਜਿਓ, ਚੰਗੀ ਸਾਂਭਿਓ, ਚੰਗੇ ਰੁਪਈਏ ਵਟਾਊਗੀ ਮੈਂ ਤਿਆਰ ਹੋਈ, ਕੋਈ ਸ਼ੱਕ ਨਹੀਂ। ਬਾਡੀ ਸਟਰਕਚਰ, ਹੱਡਾਂ ਪੈਰਾਂ ਦੀ ਖੁੱਲੀ ਮੈਂ ਆ। ਵੇਖੋ ਲੇਵਾ ਭਾਂਡਾ, ਕਿਆ ਬਾਤ ਆ।
ਇੱਥੇ ਮਾਰ ਸੱਤ ਇਹਨੂੰ।
ਹੀਰੇ ਦੀ ਫੈਂਟ ਹੋਈ, ਹਾਂ
ਇਹਦੀ ਫੈਂਡ ਇਹਦੀ ਫੈਂਡ ਤੇ ਤੁਸੀਂ ਸੰਧੂ ਸਾਹਿਬ ਭੁੱਲ ਹੀ ਜਾਓ ਤੇ ਇਹਦੀ
ਆਉਂਦੀ ਨਹੀਂ।
ਸਾਰਿਆਂ ਦੀ ਗਿਆਰਾਂ ਸੱਤ ਆਈ ਆ, ਸਾਰਿਆਂ ਦਾ ਰਲਿਆ ਮੇਰਾ ਖੜਿਆ, ਗਿਆਰਾਂ ਸੱਤ ਫੈਂਟ ਆਈ ਆ।
ਅੱਛਾ ਠੀਕ ਆ।
ਹਾਂ,
ਤੇ ਇਹ ਫਿਰ ਭਾਜੀ ਕਿੰਨੇ ਦੀ ਦੇ ਦਈਏ?
ਠੰਡੀ ਬੜੀ ਹੈ ਜੀ।
ਇਹ ਤਾਂ ਬੋਲ ਸੱਤਰ ਹਜ਼ਾਰ ਸੰਧੂ ਸਾਹਿਬ।
ਹੀਰੇ ਕਿੰਨਾ ਕੁ ਸੱਪ ਕੱਢਦਾ ਪਿਆਰ ਮੁਹੱਬਤ ਵਾਲਾ?
ਸੱਪ ਤੇ ਵੀਰ ਨੇ ਕੱਢਣਾ, ਕਢਾ ਲਓ ਜਿੰਨਾ ਕੱਢਦਾ।
ਹੁਣ ਹੁਣ ਮਾਰ ਸੱਟ ਤੈਨ ਵਾਲੀ
ਮਾਰ ਮਾਰ ਹੁਣ ਹੁਣ ਫੇਰ
ਹਾਂ
ਮਾਰ, ਹੁਣ ਇੱਥੇ ਆਓ
ਮਾਰ, ਇੱਥੇ ਆ ਸਾਹਮਣੇ।
ਸ਼ੀਸ਼ੇ 'ਚ ਆ।
ਹਾਂ, ਇੱਥੇ ਆ ਤੇ ਹੁਣ ਮਾਰ ਸੱਟ।
ਸੰਧੂ ਸਾਹਿਬ, ਮੁੱਲ ਤੇ ਸੱਤਰ ਕਰਦੇ ਆ, ਹਾਂ ਨਾ ਜਿਹੜੀ ਹੈ ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ ਬਸ,
ਲੈ ਬਈ
ਯਾਰ ਹੋਰ ਵੱਧ ਮਾਰਤੀ ਜੀ
ਨਹੀਂ ਹੁਣ ਤੈਨੂੰ
ਕੋਈ ਗੱਲ ਨਹੀਂ,
ਤੁਹਾਡੇ।
ਇਤਰਾਜ਼ ਤਾਂ ਨਹੀਂ ਕੋਈ?
ਨਹੀਂ ਇਤਰਾਜ਼ ਕੋਈ ਨਹੀਂ, ਦੇ ਦਾਂਗੇ
ਨਹੀਂ, ਕੋਈ ਇਤਰਾਜ਼ ਨਹੀਂ, ਦੇ ਦਾਂਗੇ ਸੰਧੂ ਸਾਹਿਬ, ਕੋਈ ਗੱਲ ਨਹੀਂ,
ਪੈਂਹਠ ਹਜ਼ਾਰ ਦੀ
ਪੈਂਹਠ ਹਜ਼ਾਰ ਦੀ ਦੇ।
ਦੇ ਦਾਂਗੇ ਪੈਂਹਠ ਹਜ਼ਾਰ।
ਯਾਰ ਜਿਹੜਾ ਲੈ ਗਿਆ ਯਾਦ ਹੀ ਕਰੂ ਜਾਓ,
ਮੈਂ ਨਾ ਯਾਦ ਹੀ
ਹਾਂ,
ਇਹ ਵੀ ਮੇਰੀ ਗੱਲ ਅੱਜ ਹਾਜ਼ਰ,
ਕਰੂਗਾ,
ਨਹੀਂ ਸਹੀ ਗੱਲ ਸੰਧੂ ਸਾਹਿਬ,
ਕਿਉਂਕਿ ਮੈਂ ਬਹੁਤ ਚੰਗੀ ਆ।
ਮੈਂ ਬਹੁਤ ਚੰਗੀ,
ਚੰਗੀ ਹੈ ਸੰਧੂ ਸਾਹਿਬ, ਮੈਂ ਬਹੁਤ ਚੰਗੀ ਆ। ਹਾਂ, ਨਹੀਂ ਆਉਂਦਾ ਕੋਈ ਵੀ।
ਪੈਂਹਠ ਹਜ਼ਾਰ ਦਾ ਕੁਝ ਨਹੀਂ ਆਉਂਦਾ। ਤੇ ਬਾਕੀ ਬਾਈ ਜਿੰਨੇ ਮੰਨ ਲਓ ਸਾਂਭ ਲਈ ਤੇ ਚਲੋ
ਹਾਂ, ਲੱਖੋਂ ਬਾਹਰ ਵੀ
ਮੈਂ ਨਾ ਲੱਖੋਂ ਬਾਹਰ
ਬਾਹਲਾ ਨਹੀਂ ਤਾਂ ਐਫ ਡੀ
ਸੰਧੂ ਸਾਹਿਬ,
ਜਾਊ ਝੋਟੀ,
ਅੱਧੀ
ਲੱਖੋਂ ਬਾਹਰ ਵੀ ਡਬਲ ਹੋ ਜਾਣੇ ਦੇ।
ਹੈ ਚੰਗੀ ਆ,
ਡਬਲ ਹੋ ਜੂਗੀ, ਹਨਾ?
ਹਜੇ ਦਸ ਪੰਦਰਾਂ ਹਜ਼ਾਰ ਦੇ ਦੁੱਧ ਦੇਣਾ ਮੱਝ ਨੇ,
ਦੇ
ਨਹੀਂ ਦੇਣਾ
ਚਾਰ ਕਿਲੋ ਦੁੱਧ ਬਹੁਤਾ ਨਾ ਦੇਊਗੀ ਤੇ ਦੋ ਸੌ ਢਾਈ ਸੌ ਦੁੱਧ ਦੇ ਜਿਹੜਾ ਨੇ ਮਹੀਨੇ ਦਾ।
ਜਾਣਾ ਦੇ ਜਾਣਾ ਕਰ ਤੇ ਚਾਹ ਦਾ ਬਣਾਊ
ਮੈਂ ਨਾ ਵਧੀਆ, ਕੋਈ ਚੱਕਰ ਹੀ ਨਹੀਂ।
ਪੂਰੀ ਬਣਾਉਂਗੀ ਤੇ
ਹਨਾ, ਐਨ
ਹਾਂ,
ਚਿੱਟੇ ਦੁੱਧ ਦੀ ਚਾਹ ਬਣਾਊ।
ਕੜੀ ਵਰਗੀ ਜਿਹੜੀ
ਮੈਂ ਨਾ ਬਹੁਤ ਹੀ ਵਧੀਆ
ਦਹੀਂ ਵਰਗੀ ਨੇ।
ਹੀਰੇ ਨੇ ਪੀਤੀ ਹੋਈ ਆ, ਦਹੀਂ ਵਰਗੀ।
ਦਹੀਂ।
ਹਾਂ,
ਧੰਨਵਾਦ ਸੱਜਣੋ, ਆਜੋ ਇੱਕ ਵਾਰੀ ਫੇਰ ਕੈਮਰਾ ਮਾਰ ਦਈਏ। ਆ ਮੈਂ ਵੀ ਮੈਂ ਕਹਿੰਦਾ ਨਾ ਕੀ ਕਹਿਣਾ ਹੀ ਆ, ਕਰਮਾਂ ਵਾਲੀ ਬਹੁਤ ਚੰਗੀ ਮੈਂ ਆ। ਹੀਰਿਆ ਮਾੜੀ ਜੀ ਭੀੜੀ ਬੰਨਦਾ, ਇਹਨੂੰ ਖੁੱਲੀ ਨਹੀਂ ਬੰਨਤਾ, ਕਰਦੇ ਨੇੜੇ ਕਰਾਂ।
ਲਓ ਜੀ ਲਓ ਮਾਲਿਕਾ,
ਲਓ ਜੀ ਲਓ, ਨਹੀਂ ਬੜੀ ਜਗ੍ਹਾ, ਕੋਈ ਗੱਲ ਨਹੀਂ।
ਲਓ ਵੀ ਸੱਜਣੋ, ਵੈੜ ਦਾ ਵੀ ਓਕੇ ਰਿਪੋਰਟ, ਲੇਵਾ ਭਾਂਡਾ ਥਣ ਲੱਗਿਆ ਕਰਮਾਂ ਵਾਲੀ ਨੂੰ ਕੀ ਕਹਿਣੇ।
ਦੇਖੋ ਜੀ।
ਤੇ ਆ ਵੀ ਮਹੀਂ ਪੂਰੀ ਆਪਦੀ ਜਗ੍ਹਾ ਤੇ ਭਾਅ ਦੇ ਹਿਸਾਬ ਨਾਲ ਪੂਰੀ ਚੰਗੀ। ਉਦੋਂ ਪਰਲੀ ਮੈਂ ਵੀ ਫਿਰ ਐਨ ਓਕੇ ਰਿਪੋਰਟ। ਧੰਨਵਾਦ ਤੁਹਾਡਾ ਤੋਕੜਾਂ ਗੱਬਣਾ ਮਈਆਂ ਦੀ ਵੀਡੀਓ ਐਂਡ ਤੱਕ ਵੇਖਣ ਲਈ। ਬੁਲਾ ਦਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ, ਹਨਾ। ਸਾਰੇ ਭੈਣਾਂ ਭਰਾ ਚੜ੍ਹਦੀ ਕਲਾ 'ਚ ਰਹਿਣ।
ਚੜ੍ਹਦੀ ਕਲਾ।